ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਬਾਈ ਮੀਂਹਾਂ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ, ਆਪਣੇ ਛੱਤਾਂ ਬਾਈ ਚੋਣ ਲੱਗ ਜਾਂਦੀਆਂ ਗੀਆਂ ਤੇ ਮਿੱਟੀ ਆਪਣੀ ਸਾਰੀ ਮਤਲਬ ਲਹਿ ਜਾਂਦੀ ਹੈ ਮੀਂਹਾਂ ਕਰਕੇ। ਤੇ ਬਾਈ ਇਹ ਕੰਮ ਕਰਦੇ ਆ ਮਿੱਟੀ ਦੇ, ਤੇ ਬਾਈ ਨੂੰ ਮਿਲਾਉਂਦੇ ਤੁਹਾਨੂੰ। ਕੀ ਹਾਲ ਨੇ ਬਾਈ?
ਬਹੁਤ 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 ਵਧੀਆ ਬਈ।
ਕਿਹੜਾ ਪਿੰਡ ਆ ਬਾਈ ਦਾ?
ਅਬਲੂ ਕੋਟਲੀ ਬਈ।
ਠੀਕ ਆ ਬਾਈ, ਤੇ ਕੀ ਸਰਵਿਸ ਆ ਬਾਈ ਆਪਣੀ?
ਪੰਜ ਰੁਪਏ ਸਕੁਅਰ ਫੁੱਟ ਦੇ ਲੈਨੇ ਬਈ।
ਠੀਕ
ਜਿਵੇਂ ਦੂਰ ਦੀ ਬਾਟ ਆ, ਦੂਰ ਉਵੇਂ ਰੇਟ ਹੋ ਜਾਂਦਾ ਉਹੋ ਜਿਹਾ।
ਠੀਕ ਹੈ।
ਪੌਣਾ ਅੱਧਾ ਦਾ ਇੰਚੀ ਮਿੱਟੀ ਲਾਉਣੇ ਅਸੀਂ।
ਠੀਕ ਹੈ, ਇਹ ਆ ਜੀ ਪੂਰੀ ਹੈ।
ਹਾਂ ਬਈ, ਸਾਰਾ ਕੁਛ ਸਾਡਾ ਆਪਦਾ ਹੀ ਹੁੰਦਾ ਬਈ।
ਸਾਰਾ ਕੁਛ ਤੁਹਾਡਾ ਆਪਦਾ ਹੀ ਹੈਗਾ।
ਹਾਂ ਬਈ, ਹਾਂ ਬਈ।
ਉਹ ਟਰਾਲੀ ਤੁਸੀਂ ਬਣਾ ਕੇ ਲਿਆ ਵਧੀਆ। ਅੱਛਾ, ਪੂਰੀ ਵਧੀਆ ਮਿੱਟੀ ਹੁੰਦੀ ਹੈ।
ਹਾਂਜੀ ਹਾਂਜੀ ਬਈ।
ਅੱਛਾ ਠੀਕ ਹੈ। ਤੇ ਤੇ ਬਾਈ ਤੁਹਾਡਾ ਨੰਬਰ ਸਕਰੀਨ ਤੇ ਲਿਖ ਦਿੰਦੇ ਹੈਗੇ, ਤੇ ਬੋਲ ਵੀ ਪਾਓ।
ਅਠੱਤਰ ਇੱਕ ਪੰਤਾਲੀ ਬਈ, ਸਤਾਰਾਂ ਚਾਰ ਸੌ ਚੌਂਹਠ ਬਈ।
ਠੀਕ ਹੈ। ਤੇ ਕਿੰਨੇ ਕੁ ਏਰੀਆ ਤੱਕ ਆ ਮਤਲਬ ਆ ਜਾ ਕਰੋਗੇ?
ਬਈ ਹਜ਼ਾਰ ਜਾਂ ਦੋ ਹਜ਼ਾਰ ਸਕੁਅਰ ਫੁੱਟ ਹੋਵੇ, ਉੱਥੋਂ ਆ ਸਕਦੇ ਉਹਨਾਂ।
ਅੱਛਾ, ਤੂੰ ਮਤਲਬ ਏਰੀਆ ਮੰਨ ਕੇ ਚੱਲੀਏ ਵੀ ਸਾਰੇ ਬਠਿੰਡੇ 'ਚ ਹੀ ਕਿੱਥੇ ਤੁਹਾਨੂੰ ਲੱਗਦਾ ਹੈਗਾ?
ਹਾਂਜੀ ਬਈ। ਹਾਂਜੀ ਹਾਂਜੀ ਬਈ, ਜਿੱਥੇ ਜਿੱਥੋਂ ਆਓ। ਹਾਂਜੀ ਬਈ, ਹਾਂ।
ਠੀਕ ਹੈ। ਤੇ ਇਹਦੀ ਗਾਰੰਟੀ ਬਾਈ ਆਪਣੀ ਪਾਣੀ?
ਤਿੰਨ ਸਾਲ ਤੱਕ ਬਈ ਹੈਗੀ ਗਾਰੰਟੀ।
ਅੱਛਾ, ਗਾਰੰਟੀ ਹੈਗੀ।
ਹਾਂਜੀ ਬਈ।
ਠੀਕ ਹੈ, ਵਧੀਆ ਮਿੱਟੀ ਹੈਗੀ ਮੰਨ ਲਓ।
ਹਾਂਜੀ ਬਈ, ਹਾਂ।
ਠੀਕ ਹੈ। ਤੇ ਬਾਈ ਕਿਸੇ ਵੀਰ ਨੂੰ ਜ਼ਰੂਰਤ ਹੈ ਸਰਵਿਸ ਦੀ ਤੇ ਬਾਈ ਆਹ ਨੰਬਰ ਸਕਰੀਨ ਤੇ ਆ ਤੇ ਸੰਪਰਕ ਕਰ ਲਿਓ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।